ਹੋ ਖੁਸ਼ੀਆਂ ਦਾ ਰਾਗ ਗੂੰਜੇ ਬਾਬੇ ਦੀ ਰਬਾਬ ਚੋਂ, ਸੁੱਖ ਦਾ ਸੁਨੇਹਾ ਰੱਬਾ ਆਉਂਦਾ ਰੇ ਪੰਜਾਬ ਤੋਂ। ਸੁੱਖ ਦਾ ਸੁਨੇਹਾ ਆਵੇ ਚੜ੍ਹਦੇ ਪੰਜਾਬ ਤੋਂ, ਸੁੱਖ ਦਾ ਸੁਨੇਹਾ ਆਵੇ
ਓ ਤਰੀਆਂ ਗਾਲੇ।
ਮਾਵਾਂ ਦੀਆਂ ਅੱਖਾਂ ਵਿੱਚੋਂ ਹੰਝੂ ਕਦੇ ਚੋਣ ਨਾ, ਪੁੱਤਾਂ ਦੀਆਂ ਲਾਸ਼ਾਂ ਬਾਪੂ ਮੋਢਿਆਂ ਤੇ ਢੋਣ ਨਾ। ਨਿਕਲੇ ਜਵਾਨੀ ਬਾਹਰ ਚਿੱਟੇ ਦੇ ਸਲਾਬ ਚੋਂ, ਸੁੱਖ ਦਾ ਸੁਨੇਹਾ ਰੱਬਾ ਆਉਂਦਾ ਰੇ ਪੰਜਾਬ ਤੋਂ। ਸੁੱਖ ਦਾ ਸੁਨੇਹਾ ਆਵੇ ਰੰਗਲੇ ਪੰਜਾਬ ਤੋਂ। ਪੱਕ ਕੇ ਤਿਆਰ ਹੋਏ ਫਸਲਾਂ ਦੇ ਦਾਣੇ ਜੋ ਵੇਲੇ ਨਾਲ ਸਾਂਭੇ ਜਾਣ, ਸਾਰਾ ਸਾਲ ਖਾਣੇ ਜੋ।
ਇਹ ਕੋਟ ਬੁੱਢਾ ਸਾਈਡ ਤੇ ਬੰਡਾਲਾ ਪਿੰਡ ਆ, ਬੰਡਾਲੇ ਪਿੰਡ ਤੋਂ ਅੱਗੇ ਚੱਲੇ ਅਸੀਂ। ਆਹ ਵੇਖੋ ਪਾਣੀ ਸੜਕ ਤੇ ਕਿੰਨਾ ਕਿੰਨਾ ਪਾਣੀ ਆ ਸਾਰੇ। ਟਰੈਕਟਰ ਟਰਾਲੀ ਲੈ ਕੇ ਚੱਲੇ ਅੱਗੇ, ਥੋੜੀ ਦੂਰ ਤੱਕ ਜਾਊਗਾ ਟਰੈਕਟਰ ਟਰਾਲੀ, ਅੱਗੇ ਆਊਗੀ ਬੇੜੀ ਆਊਗੀ ਅੱਗੇ। ਆਹ ਸਾਰੀ ਸੜਕ ਆ, ਸੜਕ ਤੇ ਪਾਣੀ ਵੇਖੋ, ਬਹੁਤ ਬੁਰਾ ਹਾਲ ਆ।
ਪੰਜਾਬ ਤੋਂ। ਹੋ ਖੇਡ ਕੇ ਚਲਾਕੀਆਂ ਹੋ ਖੇਡ ਕੇ ਚਲਾਕੀਆਂ ਜੋ ਵੈਰ ਰਹਿਣ ਖੱਟਦੇ, ਹਰ ਵੇਲੇ ਬਿਨਾਂ ਗੱਲੋਂ ਅੱਗ ਲਾਈ ਰੱਖਦੇ। ਹੋ ਬਾਹਰ ਆਉਣ ਚਿਹਰੇ ਲੱਖੇ ਦੋਗਲੇ ਨਕਾਬ ਚੋਂ, ਸੁੱਖ ਦਾ ਸੁਨੇਹਾ ਰੱਬਾ ਆਉਂਦਾ ਰੇ ਪੰਜਾਬ ਤੋਂ। ਸੁੱਖ ਦਾ ਸੁਨੇਹਾ ਆਵੇ ਚੜ੍ਹਦੇ ਪੰਜਾਬ ਤੋਂ, ਸੁੱਖ ਦਾ ਸੁਨੇਹਾ ਆਵੇ ਲਹਿੰਦੇ ਪੰਜਾਬ ਤੋਂ, ਰੰਗਲੇ ਪੰਜਾਬ।
ਤੋਂ, ਰੰਗਲੇ ਪੰਜਾਬ ਤੋਂ, ਸੋਹਣੇ ਪੰਜਾਬ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਸ਼੍ਰੀ ਤਰਨਤਾਰਨ ਸਾਹਿਬ ਤੋਂ ਬੰਡਾਲੇ ਪਿੰਡ ਪਹੁੰਚੇ ਆ। ਬੰਡਾਲਾ ਪਿੰਡ ਜੋ ਕਿ ਕੋਟ ਬੁੱਢੇ ਦੇ ਲਾਗੇ ਆ, ਤੇ ਇੱਥੇ ਸਾਰੇ ਘਰਾਂ ਕੋ ਲਾਗੇ ਛਾਗੇ ਵੇਖ ਲਓ, ਰਾਸ਼ਨ ਸਾਰੇ ਘਰਾਂ ਨੂੰ ਪਹੁੰਚ ਗਿਆ ਵਾ। ਤੇ ਬਸ ਇੱਥੇ ਲੋੜ ਆ ਹੁਣ ਆਪਾਂ ਨੂੰ ਦਵਾਈਆਂ ਦੀ। ਕੁਛ ਇੱਥੇ ਮੇਰੇ ਵੀਰ ਕਹਿ ਰਹੇ ਕਿ ਅੱਖਾਂ ਖਰਾਬ ਹੋ ਗਈਆਂ ਵਾ ਆ ਪਾਣੀ ਦਾ ਕਰਕੇ, ਜਿਹੜੀ ਲੱਤਾਂ ਤੇ ਖਾਰਸ਼ ਜਿਹੜੀ ਆ ਬਹੁਤ ਜ਼ਿਆਦਾ ਹੋ ਰਹੀ ਆ। ਇੱਥੋਂ ਦੇ ਜਿਹੜੇ ਵਸਨੀਕ ਆ ਸਾਰੇ ਦੱਸ ਰਹੇ ਆ ਇੱਥੇ ਆਪਾਂ ਨੂੰ ਦਵਾਈਆਂ ਦੀ ਲੋੜ ਆ। ਜੇ ਮੇਰਾ ਵੀਰ ਕੋਈ ਲੈਬੋਰਟਰੀ ਵਾਲਾ, ਕੋਈ ਮੈਡੀਕਲ ਸਟੋਰ ਵਾਲਾ ਕੋਈ ਸੇਵਾ ਕਰਨੀ ਚਾਹੁੰਦਾ ਵਾ ਤੇ ਉਹ ਸਾਡੇ ਨਾਲ ਸੰਪਰਕ ਕਰ ਸਕਦਾ ਵਾ, ਜਾਂ ਇੱਥੋਂ ਦੇ ਲੋਕਲ ਆ ਜਿਹੜੇ ਲੋਕਲ ਸਾਡੇ ਨਾਲ ਭਾਜੀ ਇੱਥੋਂ ਗੁਰਜੰਟ ਭਾਜੀ ਆ ਅਕਾਲ ਸਾਈ ਮੈਡੀਕਲ ਸਟੋਰ ਤੋਂ, ਉਹਨਾਂ ਨਾਲ ਸੰਪਰਕ ਕਰਕੇ ਕੋਈ ਆਪ ਵੀ ਸੇਵਾ ਕਰ ਸਕਦਾ ਵਾ। ਆ ਲਾਗੇ ਪਾਣੀ ਵੇਖ ਲਓ, ਪਾਣੀ ਸਾਰਾ ਇੱਥੋਂ ਇੱਥੋਂ ਤੱਕ ਪਾਣੀ ਆ ਸਾਰਾ।
ਹਲੇ ਅਸੀਂ ਰੋਡ ਤੇ ਖਲੋਤੇ ਆ।
ਹਾਲੇ ਅਸੀਂ ਰੋਡ ਤੇ ਖਲੋਤੇ ਆ ਤੇ ਸਾਡਾ ਅੱਗੇ ਅੱਗੇ ਪਿੰਡ ਵੀ ਆ, ਅੱਗੇ ਸਾਡੇ ਕੋਲ ਜਾਇਆ ਨਹੀਂ ਜਾਣਾ। ਅੱਗੇ ਟਰੈਕਟਰ ਵੀ ਅਸੀਂ ਮੋੜ ਲਿਆ ਵਾ ਇੱਥੋਂ ਤੇ ਅੱਗੇ ਆਪਾਂ ਸੇਵਾ ਪਹੁੰਚਾਉਣੀ ਆ। ਬਸ ਜੇ ਕੋਈ ਦਵਾਈਆਂ ਦੀ ਸੇਵਾ ਕਰਨੀ ਚਾਹੁੰਦਾ ਮੇਰਾ ਵੀਰ ਤੇ ਉਹ ਮੇਰਾ ਭਰਾ ਸਾਡੇ ਨਾਲ ਸੰਪਰਕ ਕਰ ਸਕਦਾ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।